ਤੰਦਰੁਸਤੀ ਤਨ ਦੇ ਲਈ ਹੈ ਅਤ ਜ਼ਰੂਰੀ, ਪੌਸ਼ਟਿਕ ਤੱਤ ਭਰਪੂਰ ਆਹਾਰ ਤੇ ਮਨ ਨੂੰ ਖੁਸ਼ਹਾਲ ਨੇ ਰੱਖਦੇ ਸੂਖਮਾ ਸਦਾ ਸਕਾਰਾਤਮਕ ਵਿਚਾਰ। ਤਨ ਮਨ ਦੀ ਸਿਹਤ ਤੇ ਨਿਰਭਰ ਕਰਦੀ ਸਾਡੀ ਜ਼ਿੰਦਗੀ ਦੀ ਨੁਹਾਰ, ਜੋ ਆਤਮ ਪਰਮਾਤਮ ਦੇ ਮੇਲ ਦਾ ਮੌਕਾ, ਇੱਕ ਇਕਲੌਤਾ ਬਰਖੁਰਦਾਰ, ਇੱਕ ਇਕਲੌਤਾ ਬਰਖੁਰਦਾਰ। ਚੈਨਲ ਤੋਂ ਸਤਖੰਡ ਜੋਤ ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਸੁਘੜ ਵਿਚਾਰ ਵਿੱਚ ਮੇਰੇ ਅੱਜ ਬੋਲਣ ਦਾ ਪਹਿਲੂ ਹੈ ਫੀਡ ਕੀ ਤੇ ਕਿਹਨੂੰ। ਸਾਹਾਂ ਦੀ ਚਾਲ ਨਾਲ ਬੱਝੀ ਸਾਡੀ ਇਸ ਜ਼ਿੰਦਗੀ ਨੂੰ ਜੇ ਅਸੀਂ ਸੰਸਾਰ ਦੀ ਅੱਖ ਨਾਲ ਵੇਖੀਏ ਤਾਂ ਜ਼ਿੰਦਗੀ ਜ਼ਿੰਦਗੀ ਨਹੀਂ ਹੁੰਦੀ ਜੇ ਉਸ ਵਿੱਚ ਖੁਸ਼ਹਾਲੀ ਤੇ ਚੰਗੀ ਸਿਹਤ ਨਾ ਹੋਵੇ, ਕਿਉਂਕਿ ਜੇ ਜ਼ਿੰਦਗੀ ਸਾਹਾਂ ਦੇ ਫਿਊਲ ਤੇ ਚੱਲਣ ਵਾਲਾ ਇੱਕ ਵਾਹਨ ਹੈ ਤਾਂ ਖੁਸ਼ਹਾਲੀ ਤੇ ਤੰਦਰੁਸਤੀ ਉਸ ਵਾਹਨ ਦੇ ਉਹ ਦੋ ਪਹੀਏ ਹਨ ਜਿਨ੍ਹਾਂ ਨਾਲ ਜ਼ਿੰਦਗੀ ਦੇ ਵਾਹਨ ਦੀ ਤੋਰ ਬੱਝਦੀ। ਕਿਉਂਕਿ ਖੁਸ਼ਹਾਲੀ ਅਤੇ ਤੰਦਰੁਸਤੀ ਤੋਂ ਸੱਖਣਾ ਜਦੋਂ ਕੋਈ ਦੁੱਖਾਂ, ਤਕਲੀਫਾਂ, ਦਰਦਾਂ, ਪੀੜਾਂ ਦੇ ਵਿੱਚ ਜ਼ਿੰਦਗੀ ਗੁਜ਼ਾਰਦਾ ਹੈ ਤਾਂ ਉਹ ਜ਼ਿੰਦਗੀ ਜਿਊਣ ਨਾਲੋਂ ਮਰਨ ਨੂੰ ਤਰਜੀਹ ਦਿੰਦਾ ਹੈ। ਇਸ ਲਈ ਜ਼ਿੰਦਗੀ ਨੂੰ ਬਿਹਤਰੀਨ ਤਰੀਕੇ ਨਾਲ ਜਿਊਣ ਲਈ ਬੇਹੱਦ ਲੋੜੀਂਦੇ ਹਨ ਇਹ ਦੋ ਪਹਿਲੂ, ਖੁਸ਼ਹਾਲੀ ਅਤੇ ਤੰਦਰੁਸਤੀ। ਤੇ ਜ਼ਿੰਦਗੀ ਜਿਊਣ ਲਈ ਬੇਹੱਦ ਲੋੜੀਂਦੇ ਇਹ ਦੋਵੇਂ ਪਹਿਲੂ ਨਿਰਭਰ ਕਰਦੇ ਨੇ ਖੁਰਾਕ ਤੇ, ਆਹਾਰ ਤੇ, ਡਾਈਟ ਤੇ। ਜੀ ਹਾਂ, ਤੁਸੀਂ ਠੀਕ ਸੁਣਿਆ, ਖੁਸ਼ਹਾਲੀ ਅਤੇ ਤੰਦਰੁਸਤੀ ਦੋਵੇਂ ਖੁਰਾਕ ਤੇ ਨਿਰਭਰ ਕਰਦੇ ਨੇ। ਖੁਸ਼ਹਾਲੀ ਦਾ ਤਾਂ ਸਿੱਧਾ ਸਿੱਧਾ ਸੰਬੰਧ ਸਾਡੀ ਖੁਰਾਕ ਨਾਲ ਹੈ, ਪਰ ਇੱਥੇ ਖੁਰਾਕ ਕੋਈ ਸੇਬ, ਕੇਲਾ, ਸੰਤਰਾ ਨਹੀਂ, ਬਲਕਿ ਸਾਡੇ ਮਨ ਨੂੰ ਦਿੱਤੀ ਜਾਂਦੀ ਪੋਜ਼ਿਟਿਵ ਜਾਂ ਨੈਗੇਟਿਵ ਵਿਚਾਰਾਂ ਦੀ ਖੁਰਾਕ ਹੈ। ਖੁਸ਼ ਰਹਿਣ ਲਈ ਕੋਈ ਬਾਹਰੀ ਤਾਮਝਾਮ ਦੀ ਲੋੜ ਨਹੀਂ ਹੁੰਦੀ, ਬਲਕਿ ਸਿਰਫ ਤੇ ਸਿਰਫ ਅੰਤਰੀਵ ਦੀ ਸਥਿਰਤਾ ਦੀ ਲੋੜ ਹੁੰਦੀ ਹੈ। ਜੇ ਅਸੀਂ ਆਪਣੇ ਮਨ ਨੂੰ ਪੋਜ਼ਿਟਿਵ ਵਿਚਾਰਾਂ ਦੀ ਫੀਡਿੰਗ ਕਰਦੇ ਹਾਂ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਸਾਡਾ ਮਨ ਸ਼ਾਂਤ ਰਹੇਗਾ ਤੇ ਅਸੀਂ ਖੁਸ਼ ਰਹਾਂਗੇ। ਫੋਰ ਐਗਜ਼ਾਮਪਲ, ਜੇ ਕਿਸੇ ਕੋਲ ਕੋਈ ਵੱਡੀ ਗੱਡੀ ਨਹੀਂ ਤੇ ਉਹ ਉਸ ਗੱਲ ਦਾ ਗਿਲਾ ਕਰਨ ਦੀ ਬਜਾਏ ਸਗੋਂ ਆਪੇ ਨੂੰ ਖੁਦਾਈ ਚਿੰਤਨ ਵਿੱਚ ਜੋੜ ਕੇ ਰੱਖਦਾ ਹੈ, ਸਦਾ ਅੱਲਾਹ ਪਾਕ ਪਰਮਪਿਤਾ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹਿੰਦਾ ਹੈ, ਤਾਂ ਉਸਦੇ ਮਨ ਨੂੰ ਖੁਦਾਈ ਸ਼ੁਕਰਾਨੇ ਭਰੇ ਪੋਜ਼ਿਟਿਵ ਵਿਚਾਰਾਂ ਦਾ ਆਹਾਰ ਮਿਲ ਰਿਹਾ ਹੈ ਤੇ ਚੰਗੀ ਖੁਰਾਕ ਖਾਣ ਨਾਲ ਮਨ ਸਕੂਨ ਵਿੱਚ ਹੈ ਤੇ ਜੀਵਨ ਵਿੱਚ ਖੁਸ਼ਹਾਲੀ ਬਣੀ ਹੋਈ ਹੈ। ਪਰ ਜੇ ਕਿਸੇ ਕੋਲੇ ਸਭ ਕੁਝ ਹੋਵੇ, ਧਨ, ਦੌਲਤ, ਰੁਤਬਾ, ਸ਼ੌਹਰਤ, ਤੇ ਉਹ ਆਪਣੇ ਜੀਵਨ ਦੇ ਵਿੱਚ ਸਿਰਫ ਇਸੇ ਕਰਕੇ ਝੂਰਦਾ ਰਹੇ ਕਿ ਫਲਾਣੇ ਨੇ ਮੈਨੂੰ ਮੇਰੀ ਹੈਸੀਅਤ ਮੁਤਾਬਕ ਦੁਆ ਸਲਾਮ ਨਹੀਂ ਕੀਤੀ, ਤਾਂ ਉਹ ਆਪਣੇ ਮਨ ਨੂੰ ਹਉਮੈ ਨਾਲ ਲਿਬੜੇ ਨੈਗੇਟਿਵ ਵਿਚਾਰਾਂ ਦੀ ਖੁਰਾਕ ਦੇ ਰਿਹਾ ਹੈ, ਜਿਸ ਨਾਲ ਉਸਦੇ ਮਨ ਦੇ ਵਿੱਚ ਈਰਖਾ, ਕ੍ਰੋਧ, ਹਉਮੈ, ਹੰਕਾਰ ਦੇ ਇੰਨੇ ਵਾਵਰੋਲੇ ਉੱਠਣਗੇ ਕਿ ਉਸ ਨੂੰ ਪਤਾ ਹੀ ਨਹੀਂ ਲੱਗੇਗਾ ਕਿ ਉਸ ਦੀ ਖੁਸ਼ੀ ਗਈ ਤਾਂ ਕਿੱਧਰ ਗਈ।
ਮਨ ਦੀ ਸਿਹਤਯਾਬੀ ਹੀ ਖੁਸ਼ਹਾਲੀ ਹੈ, ਜੋ ਪੋਜ਼ਿਟਿਵ ਵਿਚਾਰਾਂ ਦੀ ਫੀਡਿੰਗ ਨਾਲ ਹੀ ਆਵੇਗੀ। ਤੇ ਇਸੇ ਹੀ ਤਰ੍ਹਾਂ ਸਰੀਰ ਦੀ ਤੰਦਰੁਸਤੀ ਲਈ ਵੀ ਖੁਰਾਕ ਮੈਟਰ ਕਰਦੀ ਹੈ। ਅਸੀਂ ਕੀ ਖਾਂਦੇ ਹਾਂ, ਕਿੰਨਾ ਖਾਂਦੇ ਹਾਂ, ਸਾਡੀ ਸਿਹਤ ਨੂੰ ਡਾਇਰੈਕਟਲੀ ਪ੍ਰਭਾਵਿਤ ਕਰਦਾ ਹੈ। ਕੈਮੀਕਲਸ, ਸਪਰੇਆਂ ਰਹਿਤ ਚੰਗਾ ਪੌਸ਼ਟਿਕ ਖਾਣਾ, ਲੋੜੀਂਦੀਆਂ ਕੈਲਰੀਜ਼ ਲੈਣਾ, ਸੌਫਟ ਡਰਿੰਕਸ ਤੇ ਜੰਕ ਫੂਡ ਛੱਡ ਕੇ ਸਗੋਂ ਘਰ ਵਿੱਚ ਉਗਾਈਆਂ ਕੱਚੀਆਂ ਸਬਜ਼ੀਆਂ ਖਾਣਾ, ਰਿਕੁਆਇਰਡ ਵਾਟਰ ਇਨਟੇਕ ਲੈਣਾ, ਫਾਈਬਰ ਰਿਚ ਫੂਡ ਖਾਣਾ ਤੇ ਭੁੱਖ ਰੱਖ ਕੇ ਖਾਣਾ ਖਾਣਾ, ਮਿੱਠੇ ਨੂੰ ਛੱਡ ਰੈਗੂਲਰ ਬੇਸਿਸ ਤੇ ਬਲੱਡ ਪਿਉਰੀਫਿਕੇਸ਼ਨ ਵਾਸਤੇ ਕੌੜ ਲੈਣਾ ਤੇ ਆਪਣੇ ਸਰੀਰ ਲਈ ਨੈਸੈਸਰੀ ਮਿਨਰਲਸ ਤੇ ਨਿਊਟ੍ਰੀਐਂਟਸ ਨੂੰ ਮੈਡੀਕੇਸ਼ਨ ਤੋਂ ਬਿਨਾਂ ਸਗੋਂ ਆਪਣੀ ਡਾਈਟ ਵਿੱਚੋਂ ਹੀ ਪੂਰਾ ਕਰਨਾ, ਇਹ ਆਪਣੀ ਸਿਹਤ ਨੂੰ ਬਰਕਰਾਰ ਰੱਖਣ ਦੇ ਤਰੀਕੇ ਹੀ ਨੇ। ਪਰ ਅੱਜ ਦੇ ਸੁਘੜ ਵਿਚਾਰ ਜ਼ਰੀਏ ਆਪ ਜੀ ਨਾਲ ਜ਼ਿੰਦਗੀ ਦੀ ਬੈਟਰਮੈਂਟ ਵਾਸਤੇ ਲੋੜੀਂਦੀ ਫੀਡਿੰਗ ਤੇ ਵਿਚਾਰ ਕਰਨ ਦਾ ਮਨੋਰਥ ਸਾਡਾ ਸਿਰਫ ਇਹ ਸੀ ਕਿ ਸਾਡੀ ਇਸ ਜ਼ਿੰਦਗੀ ਦਾ ਆਪਣਾ ਵੀ ਇੱਕ ਮਨੋਰਥ ਹੈ ਤੇ ਉਹ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਾਵ ਕਿ ਸਾਡੀ ਜੀਵ ਆਤਮਾ ਦਾ ਆਪਣੇ ਮੂਲ ਪਿਤਾ ਪਰਮਾਤਮਾ ਨਾਲ ਮਿਲਣ ਦਾ ਇੱਕ ਇਕਲੌਤਾ ਮੌਕਾ ਹੈ ਇਹ ਸਾਡੀ ਜ਼ਿੰਦਗੀ। ਇਹ ਸਾਡਾ ਮਾਨਸ ਜਨਮ ਮੂਲ ਮਿਲਾਪ ਦਾ ਉਹ ਇੱਕ ਮੌਕਾ ਹੈ ਜਿਸ ਦੀ ਸਫਲਤਾ ਸਿਰਫ ਤੇ ਸਿਰਫ ਦੋ ਚੀਜ਼ਾਂ ਦੇ ਉੱਤੇ ਨਿਰਭਰ ਕਰਦੀ ਹੈ, ਪਹਿਲੀ ਜ਼ਿੰਦਗੀ ਤੇ ਦੂਸਰੀ ਫੀਡਿੰਗ। ਕਿਉਂਕਿ ਜ਼ਿੰਦਗੀ ਹੋਏਗੀ ਤਾਂ ਮੌਕਾ ਸਰ ਕੀਤਾ ਜਾ ਸਕਦਾ ਹੈ ਤੇ ਜ਼ਿੰਦਗੀ ਕਿਵੇਂ ਖੁਸ਼ਹਾਲੀ ਤੇ ਤੰਦਰੁਸਤੀ ਦੇ ਦੋ ਪਹੀਆਂ ਤੇ ਚੱਲਦੀ ਹੈ, ਅਸੀਂ ਵਿਚਾਰ ਪਹਿਲਾਂ ਕਰ ਚੁੱਕੇ ਹਾਂ, ਜਿਸ ਦਾ ਸਾਰ ਇਹ ਨਿਕਲਿਆ ਹੈ ਕਿ ਸਾਡੇ ਤਨ ਅਤੇ ਮਨ ਦੀ ਬੈਸਟ ਕੁਆਲਿਟੀ ਫੀਡਿੰਗ ਹੋਣੀ ਚਾਹੀਦੀ ਹੈ ਤੇ ਆਪਣੇ ਮੂਲ ਮਿਲਾਪ ਦੇ ਮੌਕੇ ਨੂੰ ਸਰ ਕਰਨ ਲਈ ਆਪਣੀ ਜ਼ਿੰਦਗੀ ਦੇ ਵਿੱਚ ਤਨ ਅਤੇ ਮਨ ਦੀ ਫੀਡਿੰਗ ਤੋਂ ਬਾਅਦ ਜੇ ਕੁਝ ਬੇਹੱਦ ਜ਼ਰੂਰੀ ਹੈ ਤਾਂ ਉਹ ਹੈ ਸਾਡੀ ਆਤਮਾ ਦੀ ਫੀਡਿੰਗ, ਜੋ ਮਾਲਕ ਸਤਪੁਰਖ ਸਤਿ ਸ੍ਰੀ ਅਕਾਲ ਪੁਰਖ ਸਤ ਸਰੂਪ ਪੁਰਖ ਪਿਤਾ ਜੀ ਦੇ ਨਾਮ ਨਾਲ ਹੋਏਗੀ, ਕਿਉਂਕਿ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਹੀ ਸਾਡੀ ਆਤਮਾ ਦੀ ਖੁਰਾਕ ਹੈ, ਜੋ ਇੱਥੇ ਉੱਥੇ ਦੋਹੀਂ ਜਹਾਨੀ ਸਾਡੀ ਆਤਮਾ ਦਾ ਆਧਾਰ ਬਣਦਾ ਹੈ। ਫਰਮਾਨ ਹੈ, ਜਹ ਮਾਰਗ ਕੇ ਗਨੇ ਜਾਹੇ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਹ ਪੈਂਡੈ ਮਹ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਨਾਮ ਸੁਨਤ ਜਮ ਦੂਰੋਂ ਭਾਗੈ, ਜਿਨੀ ਤੁਧਨੋ ਧਨ ਕਹਿਆ ਤਿਨ ਜਮ ਨੇੜ ਨਾ ਆਇਆ। ਇਸ ਲਈ ਆਓ ਅੱਜ ਤੋਂ ਆਪਣੇ ਤਨ ਦੀ, ਆਪਣੇ ਮਨ ਦੀ, ਆਪਣੀ ਆਤਮਾ ਦੀ ਉਹਨਾਂ ਲਈ ਬੇਹੱਦ ਲੋੜੀਂਦੇ ਆਹਾਰਾਂ ਦੇ ਨਾਲ ਫੀਡਿੰਗ ਕਰੀਏ, ਆਪਣੀ ਸੂਝ ਸਮਝ ਤੇ ਬੌਧਿਕਤਾ ਦੇ ਨਾਲ, ਤਾਂ ਕਿ ਜਿਸ ਕਾਰਜ ਵਾਸਤੇ ਸਾਨੂੰ ਇਹ ਮਨੁੱਖਾ ਦੇਹੀ ਮਿਲੀ, ਸਾਡਾ ਉਹ ਕਾਰਜ ਸਫਲਾ ਹੋ ਸਕੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।